ਇਸਾ ਦਾ ਜਿਹੜਾ ਇਹ ਜਿਹੜਾ ਤੁਹਾਡਾ ਹੈਗਾ ਨਾ ਜੀ ਮੋਬਾਈਲ ਡੈਂਟਲ ਕਲੀਨਿਕ ਹੈ ਤੇ ਇਹਦੇ ਵਿੱਚ ਦੋ ਡੈਂਟਲ ਚੇਅਰ ਫਿਕਸਡ ਹੈ एयर कंडीशनਡ ਹੈ ਔਰ ਇਹਦੇ ਵਿੱਚ ਆਟੋਕਲੇਵ ਜਨਰੇਟਰ ਪਾਵਰ ਬੈਕਅਪ ਸਾਰੀ ਪੇਸ਼ੈਂਟ ਦੀ ਟੋਟਲ ਐਗਜ਼ਾਮੀਨੇਸ਼ਨ ਜੇ ਕਿਸੇ ਨੂੰ ਕੋਈ ਐਮਰਜੈਂਸੀ ਟਰੀਟਮੈਂਟ ਹੈ ਸਾਰਾ ਫੁੱਲ ਐਗਜ਼ਾਮੀਨੇਸ਼ਨ ਕਰਕੇ ਇਹਦੇ ਨਾਲ ਜਿਵੇਂ ਬੱਚੇ ਆ ਗਏ ਉਹਨਾਂ ਦੀ ਟ੍ਰੇਨਿੰਗ ਵਾਸਤੇ ਮੈਂਟਰੀ ਕੰਡੀਸ਼ਨ ਹੈ ਤੇ ਕੋਈ ਸਲਮਸ ਦੇ ਵਿੱਚ ਸਟੱਡੀ ਕਰਨੀ ਆ ਕੋਈ ਸਕੂਲ ਦੇ ਬੱਚਿਆਂ ਦੀ ਸਟੱਡੀ ਕਰਨੀ ਆ ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦਾ ਦੇਖਣਾ ਹੈਗਾ ਕੋਈ ਮਤਲਬ ਕੀ ਕਾਮਨ ਕੰਡੀਸ਼ਨਸ ਹੈਗੀਆਂ ਜਿਹੜੇ ਬੱਚਿਆਂ ਦੇ ਵਿੱਚ ਹੈ ਤਾਂ ਸਲਮਸ ਦੇ ਵਿੱਚ ਸਕੂਲ ਦੇ ਬੱਚਿਆਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਪਿੰਡਾਂਾਂ ਦੇ ਸ਼ਹਿਰਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਡੈਂਟਲ ਜਿਹੜੇ ਪ੍ਰੋਬਲਮਸ ਆ ਕਾਮਨ ਹੈਗੀਆਂ ਤੇ ਉਹਨਾਂ ਦਾ ਕੀ ਟਰੀਟਮੈਂਟ ਆ ਕਿਉਂਕਿ ਡੈਂਟਲ ਫਾਰਮਸ ਨੇ ਸਟੱਡੀ ਵੀ ਕਰਦੇ ਹੁੰਦੇ ਸਾਰੇ ਤੇ ਉਹਦੇ ਵਾਸਤੇ ਬਹੁਤ ਯੂਸਫੁਲ ਹੋਏਗੀ ਇਹ ਇਹਦੇ ਵਿੱਚ ਸਾਰੀ ਫੈਸਿਲਿਟੀ ਹੈ ਜੀ ਇਹ ਮਤਲਬ ਇਹ ਅਲੱਗ-ਅਲੱਗ ਸਲਮਸ ਵਿੱਚ ਜਾਏਗੀ ਸਕੂਲਾਂ ਚ ਜਾਏਗੀ ਔਰ ਪਿੰਡਾਂ ਚ ਜਾਏਗੀ ਤੇ ਜਾ ਕੇ ਉੱਥੇ ਲੋਕਾਂ ਦਾ ਚੈੱਕਅਪ ਕਰੇਗੀ ਫਿਰ ਆਪਣੀ ਰਿਪੋਰਟ ਦਿਆ ਕਰਨਗੇ ਵੀ ਸਾਨੂੰ ਅੱਗੇ ਹੋਰ ਕੀ ਕਰਨ ਦੀ ਲੋੜ ਹੈ ਦੋ ਡੈਂਟਲ ਚੇਅਰ ਫਿਕਸ ਹੈਗੀਆਂ ਤੀਜੀ ਮੋਬਾਈਲ ਵੀ ਹੈਗੀ ਹੈ ਇਹਦੇ ਵਿੱਚ ਜਿਹੜੀ ਮਤਲਬ ਉਹਨੂੰ ਤੁਸੀਂ ਅਸੈਂਬਲ ਕਰਕੇ ਉਹਨੂੰ ਯੂਜ਼ ਕਰ ਸਕਦੇ ਹੋ ਜੇ ਵੱਡਾ ਕੈਂਪ ਹੋਵੇ ਕੋਸਰ 100 200 ਪੇਸ਼ੈਂਟਸ ਆ ਗਏ ਤੇ ਤਿੰਨ ਤਿੰਨ ਡਾਕਟਰ ਵੀ ਕੰਮ ਕਰ ਸਕਦੇ ਆ ਪੇਸ਼ੈਂਟਸ ਦੇ ਬੈਡ ਦਾ ਬੜੀ ਅੰਦਰੋਂ ਤੁਸੀਂ ਦੇਖਿਆ ਸਾਰੀ ਸਪੇਸ਼ੀਅਸ ਆ ਬਹੁਤ ਅੱਛੀ ਸਹੂਲਤ ਹੈ ਉਹ ਮੈਂ ਉਮੀਦ ਕਰਦਾ ਕਿ ਬੱਚਿਆਂ ਵਾਸਤੇ ਔਰ ਸਮਾਜ ਵਾਸਤੇ ਬਹੁਤ ਯੂਸਫੁਲ ਹੋਵੇਗਾ ਸਰ ਇਸ ਤੋਂ ਇਲਾਵਾ ਹੋਰ ਵੀ ਬਚੀਆਂ ਜੇ ਅਗਰ ਜੇ ਅਗਰ ਇਹ ਕਾਮਯਾਬ ਹੋਂਦੀ ਹੈ ਤਾਂ ਫਿਰ ਬਿਲਕੁਲ ਜੀ ਬਿਲਕੁਲ ਬਿਲਕੁਲ ਜੇ ਕਾਮਯਾਬ ਹੁੰਦੀ ਹੈ ਅਸੀਂ ਸਾਨੂੰ ਕਿਉਂਕਿ ਜੇ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ ਬਾਕੀ ਦੇ ਸੇਵੀਆਂ ਦੀਆਂ ਹੈਗੀਆਂ ਚਾਹੇ ਮੈਂ ਡਿਸਪੈਂਸਰੀਆਂ ਦੀ ਗੱਲ ਕਰਾਂ ਹੈਲਥ ਵੈਲਨੈਸ ਸੈਂਟਰ ਦੀ ਕਰਾਂ ਤੇ ਉਹ ਬਹੁਤ ਜ਼ਿਆਦਾ ਹੈਗੇ ਆਪਣੇ 3000-4000 ਦੇ ਕਲੀਨਿਕ ਜਿਹੜੇ ਮਤਲਬ ਹੈਲਥ ਵੈਲਨੈਸ ਸੈਂਟਰ ਤੇ ਉਹਦੇ ਚੋਂ ਜਿਹੜੇ ਹੈਗੇ ਅਸੀਂ 842 ਜਿਹੜੇ ਹੈਗੇ ਉਹ ਆਮ ਆਦਮੀ ਕਲੀਨਿਕਾਂ ਤੇ ਜਿਹਦੇ ਵਿੱਚ ਸਾਡੀ ਮਤਲਬ ਡਾਇਗਨੋਸਟਿਕ ਵੀ ਆ ਔਰ ਦਵਾਈਆਂ ਵੀ ਆ ਡੈਂਟਲ ਕਲੀਨਿਕਸ ਬਹੁਤ ਘੱਟ ਆ ਆਪਣਾ ਇਹਦੇ ਵਿੱਚ ਲੋਕਾਂ ਚ ਅਵੇਅਰਨੈਸ ਵੀ ਬਹੁਤ ਘੱਟ ਆ ਸੋ ਸਾਡੀ ਕੋਸ਼ਿਸ਼ ਆ ਵੀ ਲਗਾਤਾਰ ਵੀ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧੇ ਔਰ ਇਹ ਵਾਲੀਆਂ ਜਿਹੜੀਆਂ ਡੈਂਟਲ ਜਿਹੜੀਆਂ ਮਤਲਬ ਆਪਣੇ ਵੈਨਸ ਵੀ ਔਰ ਜਿਹੜੇ ਕਲੀਨਿਕਸ ਵੀ ਆ ਇਹਨਾਂ ਦਾ ਨੰਬਰ ਵੀ ਵਧਾਵਾਗੇ ਅਸੀਂ ਕੁਛ ਇੱਕ ਮੈਂ ਆਲਰੇਡੀ ਇਹਨਾਂ ਦੀ ਪ੍ਰਪੋਜ਼ਲ ਲਾ ਦੀਆ ਅੰਡਰ ਕਨਸਟਰਚ ਐ ਕਿ ਉਹਨੂੰ ਜਿਹੜਾ ਹੈ ਜੀ ਕੁਛ ਇੱਕ ਆਮ ਆਦਮੀ ਕਲੀਨਿਕਸ ਦੇ ਵਿੱਚ ਪਰਸੈਂਟੇਜ ਦੇ ਵਿੱਚ ਨਾਲ ਡੈਂਟਲ ਕਲੀਨਿਕ ਵੀ ਹੋਣਾ ਚਾਹੀਦਾ ਉਹਦੇ ਨਾਲ ਜੌਬ ਓਪਰਚੁਨਿਟੀ ਵੀ ਵਧਣਗੀਆਂ ਔਰ ਲੋਕਾਂ ਨੂੰ ਜਿਹੜੀ ਮੱਚਲੀ ਰਡ ਜਿਹੜੀਆਂ ਡੈਂਟਲ ਕੇਅਰ ਸਰਵਿਸਸਾਂ ਆ ਔਰ 오ਰਟੋਡਾਂਟਲਾਈਜਮ ਜੇ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਹੁਣ ਜਿਹੜੇ ਕੈਂਸਰ ਹੈ ਗਿਆ ਓਰਲ ਕੈਂਸਰਸ ਬਹੁਤ ਕਾਮਨ ਆ ਉਹਨਾਂ ਦਾ ਟਰੀਟਮੈਂਟ ਤਾਂ ਹੀ ਹੋ ਸਕੇਗਾ ਜੇ ਆਪਾਂ ਉਹਨੂੰ अर्ਲੀ ਡਿਟੈਕਸ਼ਨ ਕਰਾਂਗੇ ਤੇ ਉਹਨਾਂ ਦੀ ਪ੍ਰੋਫੈਨਸ਼ਨ ਵੀ ਤਾਂ ਹੀ ਹੋਏਗੀ ਜੇ ਆਪਾਂ ਇਦਾਂ ਦਾ ਕੁੜਮੁੱਲੇ ਸਰਵੇ ਕਰਕੇ ਵੈਨ ਨੂੰ ਯੂਜ਼ ਕਰਕੇ ਸਟੂਡੈਂਟਸ ਨੂੰ ਇਹਨਾਂ ਦੀ ਐਜ ਤੇ ਇਸੇ ਤਰ੍ਹਾਂ ਬਹੁਤ ਜਲਦੀ ਇਹਨਾਂ ਦੀ ਜਿਹੜੀ ਨਵੀਂ ਫੈਕਲਟੀ ਆ ਉਹਦੀ ਰਿਕਰੂਟਮੈਂਟ ਹੋ ਰਹੀ ਆ ਬਹੁਤ ਜਲਦੀ ਬਹੁਤ سارے ਟੀਚਰਸ ਜਿਹੜੇ ਆ ਗਏ ਆ ਕਿੰਨੇ ਆ ਟੋਟਲ ਇਹਨਾਂ ਦਾ ਨੰਬਰ ਜਿੱਥੇ ਜਿਹੜੇ ਬਣ ਗਏ ਆ 39 था। 39 ਜਿਹੜੇ ਟੀਚਰਸ ਆ ਗਏ ਆ ਕਾਫੀ ਦੇਰ ਤੋਂ ਸ਼ਾਰਟੇਜ ਸੀਗੀ ਸਾਨੂੰ ਇੱਕ ਸਾਲ ਹੋ ਗਿਆ ਪ੍ਰੋਸੈਸ ਕਰਦਾ ਉਹ ਨੀਅਰਲੀ ਕੰਪਲੀਟ ਆ ਤੇ ਬਹੁਤ ਜਲਦੀ ਜਿਹੜੇ 39 ਟੀਚਰਸ ਵੀ ਜਿਹੜੇ ਡੈਂਟਲ ਟੀਚਰਸ ਆ ਉਹ ਵੀ ਜੁਆਇਨ ਕਰਦੇ ਆ